ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ ਪੈਂਤਾਲੀ ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣਾ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ।
ਹਾਂਜੀ, ਜੰਗ ਦਾ ਮਾਹੌਲ ਬਣਿਆ।
ਅੱਛਾ, ਤੇ ਫਿਰ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿਤੇ ਜਾਈਏ, ਕਿੰਦੇ ਬੋਝ ਤੇ ਜਾਈਏ? ਹੁਣ ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ
ਇੱਥੇ ਆ ਜਾਣਾ।
ਅੱਛਾ, ਇੱਥੇ ਰਹੋ।
ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਜੇ ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ।
ਪਹਿਲਾਂ ਪਹਿਲਾਂ ਵੀ ਵੇਖੀ ਜੰਗ ਤੁਸੀਂ? ਪਹਿਲਾਂ?
ਹਾਂ, ਮੈਂ ਦੋਵੇਂ ਵੇਖੇ ਨੇ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ।
ਉਦੋਂ ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ ਪੈਂਹਠ ਵਾਲਾ, ਕਿਸੇ ਨੇ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਵਾਲਾ ਜਾਂ ਕੋਈ ਉੱਥੇ ਹੀ ਐਵੇਂ ਕੋਈ ਮਾਲ ਨਹੀਂ ਮਾਰਾ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਉਹ ਮੰਗਿਆ ਦਿੱਤਿਆ ਨੇ ਵੀ ਪਾਣੀ ਪੀ ਲਓ ਬੋਰ ਦੇ ਵਿੱਚ, ਸਕੂਲ ਤੇ ਜਾ ਬੈਠਿਆ ਉਹ ਆਂਹਦਾ, ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰ ਗਿਆ ਸੀ।
ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆਹ ਹੈ ਦੋ ਕੁ ਕਿਲੋਮੀਟਰ ਹੈ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈ ਤੇ।
ਠੀਕ ਹੈ।
ਤੇ ਜਨਤਾ ਅੱਗੇ ਹੁੰਦੀ ਹੈ।
ਹੂੰ। ਅੱਛਾ, ਇਹ ਤੋਂ ਪਹਿਲਾਂ ਵੀ ਘਿਰਿਆ ਏ?
ਹਾਂ, ਇੱਥੇ ਸਾਡੇ ਪਿੰਡ ਦੇ ਵੀਹ ਬੰਦੇ ਪੈਂਹਠ ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਉਹ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਉਹ ਵੀ ਆ ਗਏ ਪਿੰਡ ਵਿੱਚ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ- ਆਪ- ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤਿਆਂ ਨੂੰ ਤੇ ਇੱਕ ਲਿਆ ਨੂੰ, ਤੋਂ ਬਾਅਦ ਦੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ठीक।
ਹਾਂ।
सिंह।
कहाँ के रहने वाले हो?
पक्का चिश्ती।
अच्छा, क्या ये आप सब छोड़ के जा रहे हैं इधर से ये?
देखो जी, उसका उधर का माहौल है ना, इसलिए जी।
सारा गांव खाली हो रहा है?
छोड़ने, हाँ, देखो दिखाई जा रहे हैं, बाकी को जाने का है, ऐसा है नहीं जी।
ठीक है। किसी ने बोला नहीं है जाने के लिए?
नहीं बोला जी, नहीं बोला जी।
खुद की खुद की तरफ से ये मतलब?
बस बस बस, हाँ। जैसे कि आग से चली टंडाने से डरती है ना जी, वैसे ही चलो जी, चलो जी, चलो जी।
ठीक।